ਜਿੱਥੇ ਪੰਜਾਬ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨਸ਼ੇ ਵਿਰੁੱਧ ਅਭਿਆਨ ਛੇੜਿਆ ਹੋਇਆ ਹੈ, ਉਸੇ ਤਰ੍ਹਾਂ ਜ਼ਿਲ੍ਹਾ ਮਲੇਰਕੋਟਲਾ ਦੀ ਜੇਕਰ ਗੱਲ ਕਰੀਏ ਤਾਂ ਇੱਥੋਂ ਦੇ ਐਸਐਸਪੀ ਗਗਨ ਅਜੀਤ ਸਿੰਘ ਵੱਲੋਂ ਵੀ ਆਪਣੇ ਪੁਲਿਸ ਅਧਿਕਾਰੀਆਂ ਨੂੰ ਇਹ ਸਖਤ ਆਦੇਸ਼ ਦਿੱਤੇ ਗਏ ਨੇ ਕਿ ਸ਼ਹਿਰ, ਕਸਬੇ ਤੇ ਆਮ ਲੋਕਾਂ ਨੂੰ ਨਸ਼ੇ ਵਿਰੁੱਧ ਮਾੜੀ ਲਾਹਨਤ ਤਹਿਤ ਜਾਗਰੂਕ ਕੀਤਾ ਜਾਵੇ, ਤਾਂ ਜੋ ਲੋਕ ਪੁਲਿਸ ਦੀ ਮਦਦ ਕਰਨ ਲਈ ਅੱਗੇ ਆਉਣ ਅਤੇ ਨਸ਼ੇ ਦੇ ਸੌਦਾਗਰਾਂ ਨੂੰ ਗ੍ਰਿਫਤਾਰ ਕਰਵਾਉਣ। ਇਸੀ ਮਕਸਦ ਦੇ ਨਾਲ ਮਲੇਰਕੋਟਲਾ ਦੇ ਡੀਐਸਪੀ ਕੁਲਦੀਪ ਸਿੰਘ ਅਤੇ ਐਸਐਚਓ ਸਿਟੀ 1 ਮਨਪ੍ਰੀਤ ਸਿੰਘ ਵੱਲੋਂ ਕੰਪੀਟੀਸ਼ਨ ਇਮੀਗ੍ਰੇਸ਼ਨ ਵਿੱਚ ਸੈਮੀਨਾਰ ਕੀਤਾ ਅਤੇ ਪੜ੍ਹਨ ਵਾਲੇ ਬੱਚਿਆਂ ਨੂੰ ਅਵੇਅਰ ਕੀਤਾ ਕਿ ਨਸ਼ੇ ਦੀ ਮਾੜੀ ਅਲਾਮਤ ਤੋਂ ਦੂਰ ਰਹੋ ਅਤੇ ਮਾੜੇ ਅਨਸਰਾਂ ਦੀ ਜਾਣਕਾਰੀ ਪੁਲਿਸ ਨੂੰ ਦੇਵੋ।
ਤੇ ਬੱਚਿਆਂ ਨੂੰ ਆਪਣੇ ਤਜਰਬੇ ਦੇ ਅਨੁਸਾਰ ਤੇ ਸਮੇਂ ਦੀ ਲੋੜ ਦੇ ਅਨੁਸਾਰ ਨਸ਼ਿਆਂ ਤੋਂ ਬਚਣ ਦੀ ਅਪੀਲ ਕੀਤੀ। ਸਰ, ਤੁਹਾਡਾ ਬਹੁਤ ਬਹੁਤ
ਅੱਜ ਇਹ ਪੰਜਾਬ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੇ ਖਿਲਾਫ ਇੱਕ ਮੁਹਿੰਮ ਵਿੱਢੀ ਗਈ ਹੈ, ਜਿਹਦੇ ਤਹਿਤ ਅਸੀਂ ਜਿਹੜੇ ਨਸ਼ੇ ਦੇ ਸਮਗਲਰ ਨੇ, ਉਹਨਾਂ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕਰ ਰਹੇ ਹਾਂ ਤੇ ਜਿਹੜੀਆਂ ਕੋਈ ਉਹਨਾਂ ਨੇ ਜਾਇਦਾਦਾਂ ਬਣਾਈਆਂ ਨੇ, ਕੋਈ ਕੋਠੀਆਂ ਬਣਾਈਆਂ ਨੇ, ਉਹਨਾਂ ਦੀ ਵੀ ਜਿਹੜੀਆਂ ਨਜਾਇਜ਼ ਨੇਗੀਆਂ, ਉਹਨਾਂ ਦੀ ਢਾਹ ਢੁਹਾਈ ਵੀ ਕਰ ਰਹੇ ਹਾਂ, ਤਾਂ ਕਿ ਲੋਕਾਂ ਦੇ ਵਿੱਚ ਇੱਕ ਸਖਤ ਮੈਸੇਜ ਜਾਵੇ ਤੇ ਜਿਹੜੇ ਸਮਗਲਰ ਨੇ ਉਹ ਜਾਂ ਤਾਂ ਸਮਗਲਿੰਗ ਤੋਂ ਬਾਜ਼ ਆਉਣ ਤੇ ਜਾਂ ਫਿਰ ਪੰਜਾਬ ਨੂੰ ਛੱਡ ਜਾਣ। ਉਸੇ ਲੜੀ ਦੇ ਵਿੱਚ ਉਹ ਤਾਂ ਇੱਕ ਸਾਡਾ ਪ੍ਰਕਿਰਿਆ ਆ ਗਈ, ਕਾਨੂੰਨੀ ਤੌਰ ਤੇ ਅਸੀਂ ਕੀ ਕਾਰਵਾਈ ਕਰ ਰਹੇ ਹਾਂਗੇ ਜਿਹੜੇ ਨਸ਼ੇ ਦੇ ਸਮਗਲਰ ਨੇ। ਪਲੱਸ ਇੱਕ ਉਹ ਹੈ ਵੀ ਆਪਾਂ ਜਿਹੜੇ ਬੱਚੇ ਨੇ ਨੌਜਵਾਨ, ਉਹਨਾਂ ਨੂੰ ਅਵੇਅਰ ਕਰ ਰਹੇ ਹਾਂ ਸੈਮੀਨਾਰ ਕਰਕੇ ਵੀ ਤਾਂ ਕਿ ਉਹ ਇਸ ਨਸ਼ੇ ਦੀ ਲਾਹਨਤ ਵੱਲ ਨੂੰ ਪ੍ਰੇਰਿਤ ਹੋ ਕੇ ਇੱਧਰ ਨਾ ਆਉਣ, ਉਹਨਾਂ ਨੂੰ ਆਪਾਂ ਬਚਾ ਸਕੀਏ। ਉਹਦੇ ਲੜੀ ਦੇ ਵਿੱਚ ਹੀ ਅੱਜ ਇੱਥੇ Competition Education and Immigration Services ਦੇ ਅੱਗੇ ਇਹਨਾਂ ਬੱਚਿਆਂ ਨੂੰ ਅਵੇਅਰ ਕਰਨ ਲਈ ਅਸੀਂ ਸੈਮੀਨਾਰ ਕੀਤਾ। ਇਹਨਾਂ ਨੂੰ ਆਪਦਾ ਜਿਹੜਾ ਹੈ ਨਸ਼ਿਆਂ ਦੇ ਨੁਕਸਾਨ ਬਾਰੇ, ਬੋਡੀ ਦੇ ਅਸਰ ਬਾਰੇ, ਸਮਾਜਿਕ ਕੁਰੀਤੀ ਬਾਰੇ ਉਹ ਸਮਝਾਇਆ, ਉਹ ਦੱਸਿਆ ਹੈਗਾ।
ਸਰ, ਇਸ ਤੋਂ ਇਲਾਵਾ ਵੀ ਹੋਰ ਕਿਸੇ ਇੰਸਟੀਚਿਊਟ ਦੇ ਵਿੱਚ ਸੈਮੀਨਾਰ ਦੇ ਚੁੱਕੇ ਹੋ ਜਾਂ ਦੇਣਾ ਹੈ?
ਨਹੀਂ, ਟਾਈਮ ਟੂ ਟਾਈਮ ਅਸੀਂ ਕਰਦੇ ਰਹੇ ਹਾਂ, ਪਹਿਲਾਂ ਵੀ ਅਸੀਂ ਕੀਤੇ ਹੈਗੇ ਤੇ ਅੱਜ ਅਸੀਂ ਇਹ ਕੀਤਾ। ਸ਼ਡਿਊਲ ਬਣਿਆ ਹੋਇਆ ਸਾਡਾ ਵੀ ਕਿਹੜੇ ਦਿਨ ਕੀ ਕਰਨਾ, ਕਿਹੜੇ ਦਿਨ ਕੀ ਕਰਨਾ, ਉਹ ਸ਼ਡਿਊਲ ਦੇ ਤਹਿਤ ਅਸੀਂ ਸਾਰਾ ਕੁਝ ਕਵਰ ਕਰ ਰਹੇ ਹਾਂ।
ਜਿਹੜਾ ਸਰ ਸ਼ਹਿਰ ਦੇ ਵਿੱਚ ਥਾਂ ਥਾਂ ਦੇ ਉੱਪਰ ਚਿੱਟਾ ਵਿਕ ਰਿਹਾ, ਉਹਦੇ ਉੱਪਰ ਠੱਲ੍ਹ ਪਾਈ ਜਾ ਰਹੀ ਹੈ ਕਿਵੇਂ?
ਬਿਲਕੁਲ ਪਾਈ ਜਾ ਰਹੀ। ਸਾਡੇ ਵੱਲੋਂ ਰੇਡਾਂ ਕੀਤੀਆਂ ਜਾ ਰਹੀਆਂ ਨੇ, ਕਾਸੋ, ਕਾਸੋ ਮੀਨਜ਼ ਯਾਨੀ ਕਿ ਕੋਰਡਨ ਐਂਡ ਸਰਚ ਆਪਰੇਸ਼ਨ ਕੀਤੇ ਜਾ ਰਹੇ ਨੇ। ਜਿਹੜੇ ਜਿਵੇਂ ਕਿ ਇੱਥੇ ਥੋੜ੍ਹੇ ਦਿਨ ਪਹਿਲਾਂ ਇਹ ਸੀ ਵੀ ਹੋਸਪਿਟਲ ਦੇ ਅੱਗੇ ਆ ਜਿਹੜੇ ਵੀ ਨਸ਼ੇੜੀ ਨੇ, ਜਿਹੜੇ ਨਸ਼ਾ ਕਰਕੇ ਘੁੰਮਦੇ ਫਿਰਦੇ ਨੇਗੇ, ਉਹਨਾਂ ਦੇ ਠੱਲ ਪਾਈ ਆ, ਉਹਨਾਂ ਨੂੰ ਫੜ ਕੇ ਅੰਦਰ ਦਿੱਤਾ ਸੀ।
ਜੀ।
ਇਸ ਤੋਂ ਬਿਨਾਂ ਜਿਹੜਾ ਹੈ ਮਤੋਈ ਚੁੰਗੀ ਵੱਲ ਉੱਧਰ ਦੀ ਸੀਗੀ ਕੰਪਲੇਂਟ, ਉੱਧਰ ਅਸੀਂ ਠੱਲ ਪਾਈ ਹੈ। ਅਤੇ ਸਰਗਰਮ ਹੈ ਪੁਲਿਸ, ਜ਼ਿਲ੍ਹਾ ਪੁਲਿਸ ਪੂਰੀ ਸਰਗਰਮ ਹੈ।
ਜੀ।
ਸਰਗਰਮੀ ਨਾਲ ਅਸੀਂ ਸਾਰੇ ਪਾਸੇ ਮੰਨ ਲਓ ਸਾਰੇ ਵਿੰਗ ਨੇ ਜਿਹੜੇ ਸਾਡੇ ਲੱਗੇ ਹੋਏ ਨੇ।
ਜਿਹੜੇ ਸਰ ਚਿੱਟਾ ਕਰਦੇ, ਕੋਈ ਮਤਲਬ ਮੌਕੇ 'ਤੇ ਫੜਿਆ ਜਾਂਦਾ ਹੈ ਜਾਂ ਚਿੱਟਾ ਵੇਚਦਾ ਫੜਿਆ ਜਾਂਦਾ ਹੈ, ਉਹਦੇ ਲਈ ਕੀ ਸਜ਼ਾ ਕੀ ਹੈ ਉਹਦੇ ਲਈ ਜੀ?
ਉਹਦੇ ਵਿੱਚ ਇਹ ਜਿਹੜੇ ਤਾਂ ਚਿੱਟਾ ਕੰਜ਼ਿਊਮ ਕਰਦੇ ਨੇ, ਉਹ ਸੈਕਸ਼ਨ 27 ਹੈ NDPS act ਦੀ, ਉਹਦੇ ਤਹਿਤ ਉਹਦੇ ਪਰਚਾ ਦਰਜ ਹੁੰਦਾ ਅਤੇ ਉਹਦੀ ਅਸੀਂ ਕਨਫੈਸ਼ਨ ਕਰਾ ਕੇ ਕਰਕੇ ਜੇ ਉਹ ਛੱਡਣਾ ਚਾਹੁੰਦਾ ਤਾਂ ਉਹਦੀ ਸਟੇਟਮੈਂਟ ਰਿਕਾਰਡ ਕਰਕੇ ਉਹਨੂੰ ਜੱਜ ਸਾਹਿਬ ਦੇ ਪੇਸ਼ ਕਰਦੇ, ਤਾਂ ਸੈਕਸ਼ਨ 64A ਦੇ ਤਹਿਤ ਅਸੀਂ ਉਹਨੂੰ ਡੀ ਐਡਿਕਸ਼ਨ ਸੈਂਟਰ ਜਿਹੜਾ ਉੱਥੇ ਦਾਖਲ ਕਰਾਉਂਦੇ ਹਾਂ ਅਤੇ ਉਹਦੇ ਲਗਾਤਾਰ ਅਸੀਂ ਨਿਗਰਾਨੀ ਰੱਖਦੇ ਹਾਂ।
ਠੀਕ ਹੈ ਜੀ।
ਜੱਜ ਸਾਹਿਬ ਨੂੰ ਉਹਦੀ ਰਿਪੋਰਟ ਜਾਂਦੀ ਹੈ ਵੀ ਇਹ ਜਿਹੜਾ ਆਪਦਾ ਟਰੀਟਮੈਂਟ ਹੈ ਉਹ ਠੀਕ ਲੈ ਰਿਹਾ।
ਜੀ।
ਪੂਰਾ ਟਰੀਟਮੈਂਟ ਲੈਣ ਤੱਕ ਉਹਨੂੰ ਅਸੀਂ ਫੋਲੋ ਅਪ ਕਰਦੇ ਹੈਗੇ। ਜੇ ਉਹ ਬੰਦਾ ਟਰੀਟਮੈਂਟ ਵਿੱਚੋਂ ਛੱਡ ਕੇ ਕਿਸੇ ਪਾਸੇ ਜਾਂਦਾ ਤਾਂ ਉਹ ਪ੍ਰੋਸੀਕਿਊਟ ਹੋਊਗਾ। ਸੈਕਸ਼ਨ 27 ਦੇ ਤਹਿਤ ਜਿਹੜਾ ਚਾਰਜ ਲੱਗਿਆ ਉਹਨੂੰ ਅਸੀਂ ਪ੍ਰੋਸੀਕਿਊਟ ਕਰਾਂਗੇ। ਜੇ ਉਹ ਟਰੀਟਮੈਂਟ ਪੂਰਾ ਲੈਂਦਾ ਫਿਰ ਉਹਨੂੰ ਪ੍ਰੋਸੀਕਿਊਸ਼ਨ ਤੋਂ ਛੂਟ ਹੈ, ਤਾਂ ਉਹ ਨਸ਼ਾ ਛੱਡ ਸਕਦਾ ਹੈਗਾ।
ਤੇ ਸ਼ਹਿਰ ਵਾਸੀਆਂ ਤੋਂ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਸ਼ਹਿਰ ਵਾਸੀਆਂ ਨੂੰ ਤਾਂ ਇਹੀ ਅਪੀਲ ਹੈ, ਸਾਡੇ SSP ਸਾਹਿਬ ਸਰਦਾਰ ਗਗਨਜੀਤ ਸਿੰਘ ਜੀ ਦੇ ਵੱਲੋਂ ਬੜਾ ਸਖਤ ਨਿਰਦੇਸ਼ ਹੈ ਵੀ ਅਸੀਂ ਜਿਹੜਾ ਇਹ ਨਸ਼ਾ ਚਿੱਟਾ ਜਾਂ ਹੈਰੋਇਨ ਹੈ ਸ਼ਹਿਰ ਮਲੇਰਕੋਟਲਾ ਖਾਸ ਕਰਕੇ, ਇਹਦੇ ਵਿੱਚ ਅਸੀਂ ਇਹਦਾ 1 ਗ੍ਰਾਮ ਵੀ ਵਿਕਣ ਨਹੀਂ ਦੇਣਾ, ਨਾ ਹੀ ਅਸੀਂ ਇਹਦੀ ਕੋਈ ਸੇਲ ਪਰਚੇਜ ਹੋਣ ਦੇਣੀ ਹੈਗੀ। ਅਤੇ ਇਹਦੇ ਪੂਰਾ ਜਿਹੜੇ ਵੀ ਸਮਗਲਰ ਨੇ, ਜਿਹੜੇ ਇਹ ਧੰਦਾ ਕਰਦੇ ਨੇ, ਉਹ ਬਾਜ਼ ਆ ਜਾਣ, ਨਹੀਂ ਉਹਨਾਂ ਦੇ ਖਿਲਾਫ ਸਖਤ ਐਕਸ਼ਨ ਹੋਊਗਾ, ਕੋਈ ਬਚ ਨਹੀਂ ਸਕਦਾ।